ਚੋਣ ਕਮਿਸ਼ਨ ਵੱਲੋਂ ਪੰਜਾਬ ਵਿੱਚ ਪੰਚਾਇਤੀ ਚੋਣਾਂ ਨੂੰ ਲੈ ਕੇ ਕੀਤੇ ਗਏ ਐਲਾਨ ਤੋਂ ਬਾਅਦ ਐਸਸੀ ਜਥੇਬੰਦੀਆਂ ਵੱਲੋਂ ਚੋਣਾਂ ਦੀ ਤਾਰੀਖ ਤੇ ਸਵਾਲ ਚੁੱਕੇ ਜਾ ਰਹੇ ਹਨ ਜਿਸ ਨੂੰ ਲੈ ਕੇ ਗੁਰੂ ਰਵਿਦਾਸ ਟਾਈਗਰ ਫੋਰਸ ਪੰਜਾਬ ਦੇ ਪ੍ਰਧਾਨ ਜਸੀ ਤੱਲਨ ਨੇ ਕਿਹਾ ਹੈ ਕਿ ਚੋਣਾਂ ਦੀ ਤਾਰੀਖ 15 ਅਕਤੂਬਰ ਰੱਖੀ ਗਈ ਹੈ ਜਦਕਿ 17 ਅਕਤੂਬਰ ਨੂੰ ਭਗਵਾਨ ਵਾਲਮੀਕ ਮਹਾਰਾਜ ਜੀ ਦਾ ਪ੍ਰਗਟ ਦਿਵਸ ਪੂਰੀ ਦੁਨੀਆ ਭਰ ਵਿੱਚ ਮਨਾਇਆ ਜਾ ਰਿਹਾ ਹੈ ਅਤੇ 16 ਨੂੰ ਹਰ ਜ਼ਿਲ੍ਹੇ ਵਿੱਚ ਸ਼ੋਭਾ ਯਾਤਰਾ ਕੱਢੀ ਜਾਵੇਗੀ। ਉਹਨਾਂ ਕਿਹਾ ਕਿ ਇਹ ਪੂਰਾ ਮਹੀਨਾ ਸੰਗਤ ਦਾ ਹੁੰਦਾ ਹੈ ਤੇ ਇਸ ਵਿਚਾਲੇ ਪੰਚਾਇਤੀ ਚੋਣਾਂ ਰੱਖਣਾ ਗਲਤ ਫੈਸਲਾ ਹੈ। ਉਹਨਾਂ ਮੰਗ ਕੀਤੀ ਕਿ ਇਹਨਾਂ ਚੋਣਾਂ ਦੀ ਤਾਰੀਖ ਨੂੰ ਨਵੰਬਰ ਮਹੀਨੇ ਵਿੱਚ ਕੀਤਾ ਜਾਵੇ ਤਾਂ ਜੋ ਸਾਰੀ ਸੰਗਤ ਭਗਵਾਨ ਵਾਲਮੀਕ ਮਹਾਰਾਜ ਜੀ ਦਾ ਪ੍ਰਗਟ ਦਿਵਸ ਸ਼ਰਧਾ ਭਾਵਨਾ ਨਾਲ ਮਨਾ ਸਕੇ। ਸੋ ਸਾਰੇ ਸਤਿਕਾਰਯੋਗ ਸਾਥੀਆਂ ਨੂੰ ਜੈ ਗੁਰਦੇਵ, ਧੰਨ ਗੁਰਦੇਵ, ਜੈ ਵਾਲਮੀਕੀ, ਹਰ ਵਾਲਮੀਕੀ, ਜੈ ਭੀਮ, ਜੈ ਬਾਤ। ਸੋ ਅੱਜ ਜਿਹੜਾ ਪੰਜਾਬ ਦੇ ਵਿੱਚ ਜਿਹੜੀ ਪੰਚਾਇਤੀ ਇਲੈਕਸ਼ਨ ਜਿਹੜੀਆਂ ਹੋਣ ਜਾ ਰਹੀਆਂ ਕਿਉਂਕਿ ਆਹ ਮਹੀਨਾ ਜਿਹੜਾ ਆ ਸਤੰਬਰ ਦਾ ਅਖੀਰ ਮਹੀਨਾ ਤੇ ਅਕਤੂਬਰ ਦੇ ਵਿੱਚ ਪੂਰਾ ਮਹੀਨਾ ਜਿਹੜਾ ਆ ਸ੍ਰਿਸ਼ਟੀਕਰਤਾ ਭਗਵਾਨ ਬਾਲੀ ਮਾਰਾ ਤੇ ਜਿਹੜੀਆਂ ਸ਼ੋਭਾ ਯਾਤਰਾ ਜਿਹੜੀਆਂ ਪੂਰੇ ਪੰਜਾਬ ਦੇ ਹਰ ਪਿੰਡ ਵਿੱਚ ਹਰ ਕਸਬੇ ਵਿੱਚ ਪੂਰੇ ਭਾਰਤ ਵਿੱਚ ਕਹਿ ਸਕਦੇ ਆ ਜਿਹੜੀਆਂ ਸ਼ੋਭਾ ਯਾਤਰਾ ਨਿਕਲ ਰਹੀਆਂ ਅੱਦੇ ਪੰਜਾਬ ਦੀ ਧਰਤੀ ਦੇ ਉੱਪਰ ਹਰ ਪਿੰਡ ਦੇ ਭਾਈਚਾਰੇ ਆਪਸ ਵਿੱਚ ਜਿਹੜਾ ਭਾਈਚਾਰਾ ਜਨਮ ਲਾ ਕੇ ਜਿਹੜੀ ਭਗਵਾਨ ਬਾਲਮੀ ਮਾਰਾ ਜਿਹਦਾ ਜਿਹੜਾ ਪ੍ਰਗਟ ਦਿਵਸ ਆ ਉਹਨੂੰ ਮਨਾਉਂਦੇ ਆ ਪ੍ਰਭਾਤ ਪਰੀਆਂ ਜਿਹੜੀਆਂ ਨਿਕਲਦੀਆਂ ਪਰ ਜਿਹੜਾ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਭਗਵਾਨ ਸਾਹਿਬ ਨੇ ਜਿਹੜਾ ਇਲੈਕਸ਼ਨ ਦੀ ਜਿਹੜੀ ਕਲੀਅਰ ਹੈ ਡੇਟ ਹੈ ਜਿਹੜੀ ਉਹ 15 ਜਿਹੜੀ ਅਕਤੂਬਰ ਰੱਖਤੀ ਆ ਕਿਉਂਕਿ 16 ਅਕਤੂਬਰ ਨੂੰ ਜਿਹੜਾ ਆ ਜਲੰਧਰ ਦੇ ਵਿੱਚ ਵੀ ਜਿਹੜੀ ਸ਼ੋਭਾ ਯਾਤਰਾ ਆ ਪੂਰੇ ਪੰਜਾਬ ਦੇ ਵਿੱਚ ਉਹ ਸ਼ੋਭਾ ਯਾਤਰਾ ਨੇ 17 ਤਰੀਕ ਨੂੰ ਪ੍ਰਕਾਸ਼ ਜੜਾ ਜਿਹੜਾ ਮਹਾਰਾਜ ਦਾ ਹੈਗਾ ਉਸ ਨੂੰ ਸਬੰਧ ਰੱਖਦੇ ਹੋਏ ਇਹ ਜਿਹੜੇ ਇਲੈਕਸ਼ਨ ਆ ਇਹਦੀ ਤਾਰੀਖ ਜਿਹੜੀ ਆ ਉਹ ਅਗਲੇ ਮਹੀਨੇ ਕੀਤੀ ਜਾਵੇ ਤਾਂ ਜੋ ਸਾਰੀਆਂ ਜਿਹੜੀਆਂ ਸੰਗਤਾਂ ਆ ਜਿਹੜੇ ਲੋਕ ਆ ਉਹ ਜਿਹੜੇ ਆਪਣੇ ਕੌਨ ਨੂੰ ਪਸੰਦ ਜਿਹੜਾ ਕਹਿ ਸਕਦੇ ਆ ਸਰਪੰਚ ਪੰਜ ਪੰਚਾਇਤ ਜਿਹੜੀਆਂ ਪਿੰਡਾਂ ਵਿੱਚ ਬਣਾ ਸਕਣ ਕਿਉਂਕਿ ਆ ਮਹੀਨੇ ਵਿੱਚ ਤਾਂ ਕਿਸੇ ਕੋਲ ਇੰਨਾ ਸਮਾਂ ਹੀ ਨਹੀਂ ਹੈਗਾ ਵੀ ਆਪਾਂ ਬੋਟਾਂ ਦਾ ਜਿਹੜਾ ਇਹਨੂੰ ਜਿਹੜਾ ਤਿਆਰੀ ਕਰ ਸਕੀਏ ਪੂਰਾ ਮਹੀਨਾ ਜਿਹੜੀਆਂ ਸ਼ੋਭਾ ਯਾਤਰਾ ਨਿਕਲਣ ਜਲੰਧਰ ਵਿੱਚ ਵੀ ਜਿਹੜੀ ਆ 5 ਤਰੀਕ ਨੂੰ ਸਾਡੇ ਬਹੁਤ ਸਤਿਕਾਰਯੋਗ ਤੇਜੀ ਸਾਹਿਬ ਹੈ ਜਿਹੜੇ ਵਾਰਲੀ ਸਮਾਜ ਦੇ ਆ ਜਿਹੜੇ ਉਹਨੇ ਤੋਂ ਸ਼ੋਭਾ ਯਾਤਰਾ ਲੈ ਕੇ ਆ ਰਹੇ ਆ ਜਿਹੜੀ ਅੰਮ੍ਰਿਤਸਰ ਤੀਰਥ ਭਵਨ ਵਾਲੀਮਾੜੇ ਉੱਥੇ ਲੈ ਕੇ ਆ ਰਹੇ ਆ ਤੇ 11 ਤਰੀਕ ਨੂੰ ਜਿਹੜੀ ਜਲੰਧਰ ਤੋਂ ਜਿਹੜੀ ਆ ਵਿਪਨ ਸਬਰਬਾਲ ਜੀ ਸ਼ੋਭਾ ਯਾਤ ਅਤੇ ਸਾਡੇ ਬਾਬਾ ਜੀ ਬਹੁਤ ਸਤਿਕਾਰਯੋਗ ਬਾਬਾ ਪਰਣਾਜੀ ਜਿਹੜੇ ਆ ਉਹ 16 ਤਰੀਕ ਨੂੰ ਜਿਹੜੀ ਆਪਣੇ ਡੇਰੇ ਤੋਂ ਉਗੀ ਚਿੱਟੀ ਰਹੀਮਪੁਰ ਤੋਂ ਜਿਹੜੀ ਸ਼ੋਭਾ ਯਾਤਰਾ ਅੰਮ੍ਰਿਤਸਰ ਜਿਹੜੀ ਤੀਰਥ ਤੋਂ ਉੱਪਰ ਲੈ ਕੇ ਜਾ ਰਹੇ ਆ ਕਿਉਂਕਿ ਜਿਹੜਾ ਇਹ ਇਹ ਦਿਨ ਦਾ ਸਾਰਿਆਂ ਦਾ ਜਿਹੜਾ ਆ ਮਹਾਰਾਜ ਦਾ ਪ੍ਰਕਾਸ਼ ਜੜੇ ਬੈਨ ਕਹਿੰਦਾ ਮੇਰਾ ਮਹੀਨਾ ਸੋ ਜਿਹੜੀ ਇਲੈਕਸ਼ਨ ਆ ਇਸ ਤੋਂ ਅੱਗੇ ਕਰਨ ਵਾਸਤੇ ਅਸੀਂ ਜਿਹੜਾ ਜਲਦੀ ਹੀ ਵੱਡੀ ਮੀਟਿੰਗ ਕਰਕੇ ਜਿਹੜਾ ਮੁੱਖ ਮੰਤਰੀ ਜੀ ਨੂੰ ਮਿਲ ਕੇ ਜਿਹੜਾ ਇਹ ਡੇਢ ਜਿਹੜੀ ਅਗਲੇ ਮਹੀਨੇ ਜਿਹੜੀ ਆ ਉਹ ਕਰਾਂਗੇ ਸੋ ਸਾਰਿਆਂ ਨੂੰ ਬੇਨਤੀ ਆ ਵੀ ਆਪਾਂ ਹਰ ਕਸਬੇ ਹਰ ਪਿੰਡ ਵਿੱਚ ਇਹਨੂੰ ਆਵਾਜ਼ ਨੂੰ ਜਿਹੜਾ ਬੁਲੰਦ ਕਰੀਏ ਤਾਂ ਜੋ ਜਿਹੜੀ ਇਲੈਕਸ਼ਨ ਡੇਟ ਆ ਪੰਚਾਇਤੀ ਦੀ ਅਗਲੇ ਮਹੀਨੇ ਨਵੰ Chandra Consultants Limited Building Maintenance Handyman under Chat Trade platform is now available on your local London area. He has more than 5 years experience in same line. He used to work with reputed companies, agencies, as well local builders with brothers. He is professional by plumbing, electrician, masonry, car painting. For more information, please contact him at under check trade trade firm, www checktrade platform www.checktrade.com slash 921760. Chander Consultants Limited call him on this number 07940795686. ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube ਚੈਨਲ Azad TV ਅਤੇ ਲਾਈਕ ਕਰੋ ਸਾਡਾ Facebook ਪੇਜ ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ